ਹਾਂਜੀ ਮਿੱਤਰੋ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ 'ਚ। ਤੇ ਪਹਿਲਾਂ ਜ਼ੋਰ ਹੀ ਦੇਖ ਲਓ ਮੁੰਡੇ ਦਾ, ਆ ਪਰਾਲੀ ਕਰਕੇ ਨਹੀਂ ਸਵਾਦ ਆਉਂਦਾ। ਲੋ ਵੀ ਉਹਦੇ ਮੁੰਡੇ ਨੂੰ ਟਰੈਕਟਰ ਦਵਾਇਆ, ਕਹਿੰਦੇ ਅੱਠ ਸੌ ਪਚਵੰਜਾ ਨਵਾਂ, ਤੇ ਜੀਰੀ ਦਾ ਸੀਜ਼ਨ ਆਪਣਾ ਤੁਹਾਨੂੰ ਪਤਾ ਹੀ ਹੈ, ਮਸ਼ੀਨ ਚਲਾਉਣ ਕਰਕੇ ਕਾਹਲੀ 'ਚ ਭੱਜ ਗਏ ਉਹਦੇ, ਪਾਲਟੀ ਪੂਲਟੀ ਵੀ ਨਹੀਂ ਲਈ ਇਹ ਤੋਂ ਵਿਚਾਰੇ ਤੋਂ। ਅੱਜ ਕਰੂੰਗਾ ਕਹਿੰਦਾ ਹੈਂ, ਤੇ ਅੱਜ ਆਏ ਇਹਦੇ ਲਵੇ, ਚੈੱਕ ਕਰਦੇ ਆ, ਮਹਾਂ ਦੇਖ ਲਈਏ ਜ਼ੋਰ ਜ਼ੂਰ ਨਵੇਂ ਦਾ। ਆਪਾਂ ਵਿਹਲੇ ਦੀ ਅੱਜ, ਤੇ ਮੰਡੀਆਂ ਦੀ ਤੁਹਾਨੂੰ ਪਤਾ ਹੜਤਾਲ ਜੀ ਚੱਲਦੀ ਆ, ਕੋਈ ਹੈ ਨਹੀਂ ਤੀ ਵੱਢਣ ਵਾਲਾ। ਤੇ ਇਹ ਇਹਨਾਂ ਨੇ ਆਹੀ ਇੰਨਾ ਕੁ ਵਾਹਿਆ ਉਹਦੇ ਦਿਆਂ ਨੇ, ਸੁਪਰ ਸੀਡਰ ਚਲਾਇਆ ਦੀ ਇਹਦੇ ਵਿੱਚ, ਵਧੀਆ ਕਹਿੰਦੇ ਛੱਡ ਕੇ ਵਾਹਿਆ ਤੇ ਜ਼ੋਰ ਜ਼ੂਰ ਤਾਂ ਮਾਰਦਾ ਪੂਰਾ। ਜਿਵੇਂ ਤੁਹਾਨੂੰ ਪਤਾ ਵੀ ਨਵੀਂ ਚੀਜ਼ ਆ, ਕਿਰਾਂ ਮਾੜਾ ਜਿਹਾ ਦੇਖਣਾ ਤਾਂ ਚਾਹੀਦਾ ਹੈਗਾ, ਉਹ ਆਪਾਂ ਕਹਿਣ ਸੁਣਨ ਜੋਗੇ ਹੋ ਜਾਂਦੇ ਹਾਂ ਨਵੀਂ ਚੀਜ਼ ਦੇ ਵਿੱਚ। ਚਲੋ ਮਸ਼ੀਨਰੀ ਆ, ਇਹਦਾ ਕੋਈ ਪਤਾ ਨਹੀਂ ਹੁੰਦਾ। ਤੇ ਪਰਾਲੀ ਬਹੁਤ ਫਾਦੀ ਦੀ, ਪਹਿਲਾਂ ਪਰਾਲੀ ਕੱਢੀ ਆ ਸਾਈਡਾਂ ਜਿਹੀਆਂ ਤੈਨੂੰ ਥੋੜੀ ਥੋੜੀ ਆ ਫਸਾ ਫਸਾ ਕੇ ਹਲਾਂ ਦੇ ਵਿੱਚ, ਤੇ ਤੇਰਾਂ ਹਲ ਪਾਏ ਨੇ ਇਹਦੇ ਮਗਰ।
ਮੀਡੀਅਮ ਲਾ ਲਾ।
ਹਜੇ ਤਾਂ ਗੇਅਰਾਂ ਦਾ ਵੀ ਹਿਸਾਬ ਨਹੀਂ ਹੈ ਓਏ ਮਾਂ, ਇਹ ਤਾਂ ਸਾਨੂੰ ਗੇਅਰਾਂ ਦਾ ਵੀ ਹਿਸਾਬ ਨਹੀਂ, ਹੌਲੀ ਹੌਲੀ ਆਊ ਕਿਹੜੇ 'ਚ ਚੱਲਦਾ ਇਹ।
ਲੱਭੀ ਨਹੀਂ ਹੈਗੀ।
ਆ ਚੱਲਣ ਜੋਗੇ ਦੋ ਕੁ ਗੇੜੇ ਹੀ ਬਣਾਏ ਨੇ, ਪਰਾਲੀ ਜੀ ਕੱਢ ਕੇ ਵਿੱਚ ਹੀ ਦੱਬੀ ਪਈ ਇਹਨਾਂ ਦੀ। ਤੈਨੂੰ ਆ
ਘਰੇ ਨਹੀਂ ਹੈਗੀ, ਇੱਥੇ ਹੀ ਬਦਲੀ ਸੀ ਜਾਂ ਤਾਂ ਥੈਲੇ ਸੀ।
ਬਾਣ ਹੋਰ ਦੇਖ ਯਾਰ ਕੋਈ, ਉਹ ਪਰਾਡਾ ਬਾਣ ਹੋਰ ਦੇਖ ਕੋਈ, ਤੂੰ ਚਲਾਏਗਾ? ਇਹਦਾ ਗੇਅਰ ਐਵੇਂ ਲੱਗਦਾ ਪਹਿਲਾ ਲੋ ਲਾ ਲੈਂਦਾ,
ਇਹਨੂੰ ਬੁਲਾ ਲੈਂਦੇ।
ਫੋਰ ਬਾਈ ਫੋਰ ਲਾ ਕੇ ਪੱਟਦਾ, ਉੱਤੇ ਚੜਦਾ ਖੜ ਜਾ।
ਓਏ ਚੱਲ ਹੁਣ, ਚੱਲਣ ਦੇ।
ਚੱਲਣ ਤੀਜਾ ਮੀਡੀਅਮ ਲਾ ਬਣਾ ਦਾ ਸਹਾਗਾ, ਚੱਕਰ ਨਹੀਂ ਤੋੜਦਾ। ਹਾਂ ਓਏ ਸਲਿੱਪੇ ਮਾਰਦਾ ਨਾ ਡਰਾਈਵਰ ਆ ਬੈਠਿਆ ਹੁਣ, ਕਿਉਂ ਮਾਰਦਾ ਹੈਗਾ ਜ਼ੋਰ? ਉਹ ਸਿਰ ਜਾ ਮਾਰਦਾ। ਹਾਂ ਕਹਿੰਦਾ ਜ਼ੋਰ ਨਹੀਂ ਹੈਗਾ, ਹੋਰ ਹੁਣ ਕੀ ਚਾਹੀਦਾ ਹਨਾ, ਧਾਗਾ ਬਣਾਈ ਫਿਰਦਾ। ਲੈ
ਹੈਗਾ ਬਾਈ ਹੈਗਾ।
ਓਏ ਉਹ ਬੰਦ ਕਰੀ, ਫੋਰ ਬਾਈ ਫੋਰ ਕੱਟੀ, ਫੋਰ ਬਾਈ ਫੋਰ ਕੱਟ ਆ, ਇੱਥੇ ਲੈਫਟ ਰਹਿਣ ਦੀ। ਬਹਿ ਗਿਆ
ਕਰਦੇ ਹੀ ਨੇ ਫੋਰ ਬਾਈ ਫੋਰ।
ਗਿਆ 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 ਗਿਆ।
ਚੱਲ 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 ਚੱਲ, ਜਾਂਦਾ ਹੜਦਾ ਮਰਨ ਦੇ ਭੈਣ ਚੋਦ,
ਚੱਕਰ ਦਾ ਨਹੀਂ ਉੜਦਾ।
ਚੱਕਰ ਨਹੀਂ ਤੋੜਦਾ।
ਆਰੇ ਪਰਾਲੀ ਆ। ਦੁਬਾਰੇ ਫੇਰ ਦੇ ਕੇ ਫੋਰ ਲੈਫਟ ਵੀ ਫੇਰ ਦੇ ਕੇ ਪਹਿਲਾਂ ਵਾਂਗੂ।
ਆ ਉਰੇ ਸਿਰਿਆਂ ਤੇ ਪਰਾਲੀ ਕਰਕੇ ਸਾਨੂੰ ਚੱਕਣਾ ਪੈਂਦਾ, ਤਾਂ ਨਹੀਂ ਸਵਾਦ ਆਉਂਦਾ ਹੈ। ਉਹ ਗਾਹਾਂ ਧਰੀ ਇੱਧਰ ਪਰਾਲੀ ਆ। ਮਹਾ ਕੱਪੜਾ ਕੁੱਪੜਾ ਲਾਈਏ ਭਾਈ ਦੁਬਾਰੇ।
ਫੋਰ ਬਾਈ ਫੋਰ ਤੋਂ ਬਿਨਾਂ ਤਾਂ ਪੂਰਾ ਲੈਫਟ ਨਹੀਂ ਦੇਖਦਾ।
ਹਾਂ, ਲੈਫਟ ਇੱਥੇ ਹੀ ਰਹਿਣ ਦੇ।
ਆ ਫੋਰ ਬਾਈ ਫੋਰ ਚੱਕਦਾ ਲੈਫਟ ਉੱਪਰ ਜਾਣੀ ਦਾ।
ਹੁਣ ਫੇਰ ਕੱਟ, ਫੇਰ ਕੱਟ। ਇੰਨਾ ਸਹਾਰਾ ਦੇਖ ਲੈ, ਚਾਰ ਭਾਈ ਨੇ।
ਗਿਆਰਾਂ ਪਾ ਕੇ ਲਿਆਉਂਗੇ।
ਗਿਆਰਾਂ ਪਾਉਨੇ ਆ ਭੈਣ ਦੇ ਯਾਰ ਲੱਗਦੇ ਤਾਂ। ਕੱਢ ਫੋਰਮੈਨ, ਹਲ ਕੱਢ ਕੇ ਬਦਲਦੇ ਆ ਯਾਰ। ਇਹਦਾ ਸਪਰਿੰਗ ਜੇ ਭੈਣ ਦੇ ਮਾੜੇ ਜਿਹੇ ਲੱਗਣ ਸਾਰ ਨੀਵੇਂ ਹੋ ਜਾਂਦੇ ਨੇ, ਉਹਨਾਂ 'ਚ ਜਦੀ ਪਰਾਲੀ ਫਸ ਜਾਂਦੀ ਆ। ਕੱਢ ਕੱਢ ਥੱਕ ਗਏ ਇੱਥੋਂ ਸਾਰੀ ਆਲੇ ਦੁਆਲੇ। ਗੇੜਾ ਤਾਂ ਲਾ ਲਿਆ ਘੁੰਮਣ, ਪਰਾਲੀ ਪਰੇ ਕਰ ਕੁਰ ਗਏ। ਫਸਦੀ ਬਹੁਤ ਹੈਗੀ, ਹੁਣ ਕੀ ਕਰੀਏ, ਜਦੀ ਚੱਕੇ ਜਾਂਦੇ ਨੇ ਤਾਂ ਜੇ। ਤੇ ਗਿਆਰਾਂ ਪਾਉਣੇ ਸੰਘਣੇ ਵਾਲੇ ਨੇ ਇਹ ਆਏ ਨੂੰ, ਨੇੜੇ ਨੇੜੇ ਹੋਣ ਕਰਕੇ ਨਾ। ਗਿਆਰਾਂ ਖੜੇ ਨੇ, ਉਹ ਨਾਲੇ ਲੱਗਣਗੇ ਵੱਧ, ਉਹ ਪਾਉਣੇ ਆ। ਕੱਢੋ ਕੱਪੜਾ ਲਿਆਇਆ ਨਾਲੇ ਮੁੰਡਾ, ਕੱਪੜਾ ਕੱਪੜਾ ਲਾਉਣੇ ਆ। ਹੁਣੀ ਲਾ ਦੇ, ਹੁਣੀ ਲਾ ਦੇ। ਐਂ ਤਾਂ ਗਰਮ ਹੀ ਨਹੀਂ ਹੋਇਆ। ਸਾਰਾ ਹੀ ਕਰ ਦਈਏ ਬੰਦ। ਆਓ ਬਾਹੇ ਤਾਂ ਆਪੇ ਹੀ ਖੜ ਜਾਣਾ ਹਵਾ ਨਾਲ, ਇੱਥੇ ਜੇ ਫਸਾ ਦੇ। ਮਾੜੀ ਰੇਸ ਕਰਿਆ, ਹਵਾ ਨਾਲੇ ਖੜ ਜੂ ਇਹਦਾ। ਲਸਕੋਰ ਮਾਰਦਾ ਇਹ ਬਸ।
ਆਹ ਕੱਢਤੇ ਤੇਰਾਂ ਤਾਂ ਤੇ ਗਿਆਰਾਂ ਪਾ ਲਏ ਹੁਣ ਇਹਦੇ ਮਗਰ। ਗਿਆਰਾਂ ਨੂੰ ਤਾਂ ਉਹੀ ਫਿਰਦਾ ਲਈ, ਨਿੱਕੇ ਜਿਹੇ ਲਾ ਦੇਣੇ ਗਿਆਰਾਂ ਦਾ ਮਗਰ ਇਹਦੇ, ਪਹਿਲੇ ਹਾਈ 'ਚ ਫਿਰਦਾ। ਲੱਗਦੇ ਪੂਰੇ ਨੇ ਪਰ ਪਰਾਲੀ ਪਰੂਲੀ ਇਹਨਾਂ 'ਚ ਨਹੀਂ ਫਸਦੀ। ਦੇਖੋ ਇਹਨਾਂ ਨੇ ਤਾਂ ਦੁਖੀ ਕਰ ਲਿਆ ਸਾਲਿਆਂ ਨੇ, ਕੀੜਾ ਹੀ ਨਹੀਂ ਆਉਂਦਾ ਸੀ, ਉਹ 'ਚ ਵੀ ਫਸ ਗਈ। ਬਾਹਰ ਕੱਢ ਦੇ। ਹਾਂ ਜੱਗਾ ਬਾਸ ਜੀ,
ਹਾਂਜੀ ਹਾਂਜੀ, ਭਾ ਟਰੈਕਟਰ ਆਇਆ ਜਲੰਧਰੋਂ।
ਇਹ ਸਾਗਾ ਬਣਾਈ ਫਿਰਦਾ ਜੀ।
ਹਾਏ
ਆਹ ਲੱਗਦੇ ਨੇ ਪੂਰੇ ਦੇਖ, ਹੈਂ ਉਦੋਂ ਵੱਧ ਉਹ ਪਾਉਂਦੇ ਲੋਡ ਸਾਲੇ ਉੱਤੇ, ਹੈਂ
ਨਾਲੇ ਚੱਕੇ ਨੇ ਕੀੜਾ ਨਿਕਲਿਆ
ਉਹਦਾ ਪਰਾਲੀ ਫਸ ਜਾਂਦੀ ਉੱਤੇ ਹੀ ਟਾਇਰ ਤੇ ਫਿਰੀ ਜਾਂਦੇ ਸੀ, ਨਾਲੇ ਖੜਿਆ ਦੋ ਬੰਦੇ ਉੱਤੇ। ਬਾਕੀ ਲਾਲਚ ਕੱਪੜਾ ਦੂਰੇ ਡੋਕਦਾ ਮੂਰੇ,
ਆ। ਵੀਡੀਓ ਲਗਾ ਜਾਣਦੇ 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 ਦਬਦਾ ਨਹੀਂ।
ਬੰਦ ਨਾ ਹੋਣ ਦੇਈ, ਗਰਮ ਹੈ ਹੁਣ,
ਥੋੜਾ ਲਿਹਾਜ਼ ਜੀ ਨਾ ਕਰੀ ਹਨਾ, ਵੱਡੀ ਭੈਣ ਚੋਦ ਨੂੰ ਉਹ ਜਾ ਕੇ
ਐ ਪੈਂਦਾ ਡਾਟ।
ਉੱਤੇ ਵੀ ਦਿਖਾ ਦੇਗਾ।
ਇਹ ਜਿਵੇਂ ਕਹਿੰਦੇ ਨੇ ਜੇ ਲੱਗਣ ਕਹਿੰਦੇ ਗਿਆਰਾਂ ਹੀ ਨਹੀਂ ਖਿੱਚੇ ਜਾਂਦੇ ਹਨਾ, ਤੇਰਾਂ ਤੂਰਾਂ ਤਾਂ ਨੌ ਹੀ ਹੁੰਦਾ, ਤੇਰਾਂ ਪੰਦਰਾਂ ਆ ਹੁਣ ਲੱਗ ਰਹੇ ਨੇ ਦੇਖ, ਪਤਾ ਲੱਗਦਾ ਵੀ ਖਿੱਚ ਰਿਹਾ ਕੁਝ।
ਹਾਂ ਨਾ ਤੁਰ ਰਿਹਾ ਉਹਦਾ ਜੇ ਦਵਾ ਕੇ ਰਿਹਾ।
ਉਹ ਭੈਣ ਦੇ ਯਾਰ ਉਹਦਾ ਉੱਤੇ ਹੀ ਫਿਰਦੇ ਦੀ, ਨਾਲੇ ਹੈ ਤੇਰਾਂ।
ਹਾਂ ਭਾਈ ਉਹ ਸਪਰਿੰਗਾਂ ਕਰਕੇ ਆ, ਉਹ ਸਪਰਿੰਗਾਂ ਕਰਕੇ ਉਹ ਪਰਾਲੀ ਵੱਧ ਫਸਦੀ ਆ ਤੇ ਨਿਕਲ ਜਾਂਦੀ ਆ ਥੱਲੇ।
ਹਾਂ
ਹਾਂ
ਫੁੱਲ ਨੇ ਥੱਲੇ ਨੇ ਦੋਨੇ ਲੀਵਰ ਲੈ।
ਚੜੀ ਆ
ਸੂਈ ਚੜ ਗਈ, ਥੋੜਾ ਜਿਹਾ ਕੱਪੜਾ ਹਟਾ ਦਿੰਨੇ ਆ ਕੋਈ ਨਾ।
ਮੈਂ ਤਾਂ
ਇੱਕੀ ਸੌ ਚੱਕਰ ਆ ਤੇ ਇੱਕੀ ਸੌ ਤੋਂ ਆ ਗਿਆ ਚੌਦਾਂ ਸੌ ਤੇ ਆਇਆ।
ਸੂਈ ਵੀ ਲਾਲ ਦੇ ਵਿੱਚ ਹੀ ਹੈ, ਕੱਪੜਾ ਲੱਗਾ ਮੂਹਰੇ। ਆ ਗਿਆ ਬਾਰਾਂ ਸੌ ਤੇ। ਲੈ ਵੀ ਦੁਬਾਰੇ ਫੇਰ ਤੋਂ ਤੇਰਾਂ ਪਾਤੇ ਮੁੰਡਿਆਂ ਨੇ, ਹਟੇ ਨਹੀਂ ਹੈਗੇ। ਆਟੋਮੈਟਿਕ ਹੈ।
ਉੱਚਾ ਕਰਕੇ ਦਿਖਾ। ਘੇਰਾ ਛੋਟਾ ਹੋ ਗਿਆ ਓਏ। ਹੋਰ ਘਟਾ ਦੇ ਓਏ, ਹੋਰ ਘਟਾ ਦਈਏ। ਐਂ ਕਰੋ, ਬੈਠਾ ਫੜ ਕੇ ਐਂ ਆ ਬੇਟਾ।
ਜਦ ਮੈਂ ਉਤਰ ਗਿਆ ਘੇਰਾ ਵੱਡਾ ਹੋ ਗਿਆ, ਜਦ ਮੈਂ ਉਤਰ ਗਿਆ ਘੇਰਾ ਵੱਡਾ ਹੋ ਗਿਆ। ਮਾਂ
ਠੀਕ ਹੈ।
ਆਹ ਮਿਸਤਰੀਆਂ ਦਾ ਬਣਾਦਾ, ਮਸਾਲਾ ਰਲਾਉਂਦੇ ਤੇਰੇ।
ਆਲਣਾ ਬਣ ਗਿਆ ਆਲਣਾ। ਆ ਮੇਰੀ ਵੀਡੀਓ ਬਣਾ। ਹੈਲੋ, ਆ ਦੇਖੋ।
ਇਹ ਆਪਾਂ ਲਗਭਗ ਅੱਧਾ ਘੰਟਾ ਪੌਣਾ ਘੰਟੇ ਵਾਂਗੂ ਚਲਾਤਾ ਤੇ ਲਾਲ ਚ ਰੱਖ ਕੇ ਇਹ ਸੂਈ ਜਮਾ ਲਾਲ ਚ ਚਾੜ ਕੇ ਕੱਪੜਾ ਲਾ ਕੇ ਤੇ ਹੌਲੀ ਹੌਲੀ ਮੋੜਤਾ ਕੱਪੜਾ, ਥੋੜਾ ਥੋੜਾ ਕਰਕੇ, ਇੱਕੋ ਲਖਤ ਨਹੀਂ ਤਾਰਿਆ। ਤੇ ਹੁਣ ਆਪਾਂ ਚੱਲੇ ਘਰ ਨੂੰ। ਬਹੁਤ ਦਿਨਾਂ ਦਾ ਮਨ ਜਿਹਾ ਦੀ ਮੈਂ ਉਹਦੇ ਕੋਲ ਜਾ ਕੇ ਆਈਏ, ਦੇਖੀਏ ਚਲਾ ਕੇ ਨਵਾਂ ਅੱਠ ਸੌ ਪਚਵੰਜਾ। ਤੇ ਚਲਾ ਲਿਆ ਅੱਜ, ਕੱਲ੍ਹ ਤੋਂ ਫੇਰ ਤੇ ਮੰਡੀਆਂ ਖੁੱਲ੍ਹ ਗਈਆਂ ਨੇ ਅੱਜ। ਮਸ਼ੀਨ ਦਾ ਕੰਮ ਆਪਣਾ ਚਾਲੂ ਹੈ। ਵੱਢਦੇ ਹਾਂ ਜੀਰੀ ਤੇ ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ। ਤੇ ਪਿਆਰ ਬਣਾਈ ਰੱਖਿਓ ਐਵੇਂ ਸਾਰੇ, ਲਾਈਕ ਕਰਿਓ ਤੇ ਸਬਸਕ੍ਰਾਈਬ ਕਰਿਓ ਚੈਨਲ ਨੂੰ ਆਪਣੇ ਨੂੰ।